ਕੀ ਕਹਿਣਾ ਚਾਹੋਗੇ, ਜਿਹੜਾ ਬਾਰਿਸ਼ ਪਈ ਸੀ ਤੇ ਬਾਰਿਸ਼ ਤੋਂ ਬਾਅਦ ਪਾਣੀ ਦਾ ਹੁਣ ਕੀ ਹਾਲ ਹੈ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਰਦਾਰ ਡਿੰਪੀ ਢਿੱਲੋਂ ਜੀ ਦੇ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਸ਼ਹਿਰ ਦਾ ਜੋ ਪਾਣੀ ਖੜਦਾ ਸੀ ਉਹਦਾ ਫੁੱਲ ਇੰਤਜ਼ਾਮ ਕੀਤਾ, ਜੋ ਕਿ ਪਹਿਲਾਂ ਜਦੋਂ ਮੀਂਹ ਪੈਂਦਾ ਸੀ ਚਾਰ ਚਾਰ ਦਿਨ, ਪੰਜ ਪੰਜ ਦਿਨ ਬੜੇ ਅਸੀਂ ਠੱਠ ਹੁੰਦੇ ਸੀ, ਖਰਾਬ ਹੁੰਦੇ ਸੀ, ਨਾ ਕੋਈ ਵਹੀਕਲ ਟੱਪਦਾ ਸੀ, ਕਿਧਰੇ ਪਾਣੀ ਖੜ ਜਾਂਦਾ ਸੀ, ਕੰਧਾਂ 'ਚ ਕਰੰਟ ਆ ਜਾਂਦਾ ਸੀ, ਪਸ਼ੂ ਡੰਗਰ ਮਰ ਜਾਂਦੇ ਸੀ ਤੇ ਬੰਦਿਆਂ ਨੂੰ ਵੀ ਖਤਰਾ ਸੀ।
ਹੂੰ ਹੂੰ ਹੂੰ
ਹੁਣ ਸਰਦਾਰ ਡਿੰਪੀ ਸਿੰਘ ਢਿੱਲੋਂ ਜੀ ਨੇ ਐਡਾ ਵਧੀਆ ਕੰਮ ਕੀਤਾ ਹੈ ਵੀ ਮੀਂਹ ਮਗਰੋਂ ਪੈਂਦਾ, ਪਾਣੀ ਪਹਿਲਾਂ ਨਿਕਲ ਜਾਂਦਾ ਹੈ ਤੇ ਸਾਡੇ ਜਿਹੜੇ ਪਸ਼ੂ ਡੰਗਰ ਹੈ ਜਾਂ ਸਾਡੇ ਕੋਈ ਵਹੀਕਲ ਹੈ, ਸਾਡੇ ਬੱਚੇ ਹੈ ਜਾਂ ਸਾਡਾ ਆਪਦਾ ਕੋਈ ਲਾਂਘਾ ਟੱਪਾ ਹੈ, ਇਹ ਬੜਾ ਵਧੀਆ ਹੋ ਗਿਆ।
ਹੂੰ ਹੂੰ ਹੂੰ
ਸਾਨੂੰ ਇਸ ਐਮਐਲਏ ਦੀ ਗਾਂਹ ਵਾਸਤੇ ਵੀ ਉਮੀਦ ਹੈ ਤੇ ਉਮੀਦ ਰਹੂਗੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਆਉਣ ਵਾਲੇ ਸਮੇਂ 'ਚ ਸਤਾਈ 'ਚ ਸਰਦਾਰ ਸਰਦਾਰ ਡਿੰਪੀ ਢਿੱਲੋਂ ਜੀ ਹੀ ਐਮਐਲਏ ਆਉਣ ਤੇ ਸਾਡੇ ਕੰਮ ਇਸੇ ਤਰ੍ਹਾਂ ਹੀ ਹੁੰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਤਮਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਇਆ ਇਸ ਦਾ?
ਬਹੁਤ ਜ਼ਿਆਦਾ ਹੋਇਆ ਜੀ ਇਹਦਾ। ਮੈਂ ਪੀਰਖਾਨੇ ਕੋਲੇ ਮੇਰਾ ਘਰ ਹੈ, ਦਫ਼ਤਰ ਹੈ ਮੇਰਾ ਕੱਚਾ ਤਲਾਬ 'ਚ।
ਹੂੰ
ਮੈਂ ਉੱਥੋਂ ਜਦੋਂ ਆਉਂਦੇ ਚਾਰ ਦਿਨ ਅਸੀਂ ਘਰੇ ਹੀ ਬੈਠੇ ਰਹਿੰਦੇ ਸੀ, ਦਫ਼ਤਰ ਨਹੀਂ ਖੋਲ੍ਹਦੇ ਸੀਗੇ ਵੀ ਬਲ ਬੁਲਾ ਕੇ ਆਉਂਦੇ ਸੀ। ਹੁਣ ਐਨ ਸ਼ਹਿਰ ਦੇ ਵਿੱਚ ਦੀ ਆਏ ਆ, ਮੋਟਰਸਾਈਕਲ ਜਮਾਂ ਨਹੀਂ ਕਿਸੇ ਪਾਸੇ ਛਿੱਟਾ ਵੀ ਪਿਆ ਵੀ ਐਨ ਸਾਫ ਸੁਥਰੇ ਆਏ ਆ, ਵਧੀਆ ਬੈਠੇ ਆ।
ਹੂੰ ਹੂੰ
ਨਹੀਂ ਤਾਂ ਪੈਂਟਾਂ ਉਤਾਂਹ ਕਰਕੇ ਚਾਰ ਦਿਨ ਬਾਅਦ ਵੀ ਅਸੀਂ ਸ਼ਹਿਰ ਦੇ ਵਿੱਚ ਆਉਂਦੇ। ਇਸ ਕਰਕੇ ਡਿੰਪੀ ਢਿੱਲੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਪਾਣੀ ਦਾ ਬਹੁਤ ਨਿਕਾਸੀ ਕੀਤੀ ਹੈ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਇਹ ਬਹੁਤ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਅਸੀਂ। ਸਾਰਾ ਸ਼ਹਿਰ ਹੀ ਕਰਦਾ, ਮੈਂ ਇਕੱਲਾ ਨਹੀਂ ਜੀ, ਸਾਰਾ ਸ਼ਹਿਰ ਹੀ ਕਰਦਾ।
ਹੂੰ ਬਾਈ ਤਰਸੇਮ ਲਾਲ ਜੀ, ਕੀ ਕਹਿਣਾ ਚਾਹੋਗੇ, ਪਾਣੀ ਜਿਹੜਾ ਖੜ ਜਾਂਦਾ ਸੀ ਇੱਥੇ ਸੜਕਾਂ ਦੇ ਉੱਪਰ?
ਤਰਸੇਮ ਲਾਲ ਜੀ। ਤਰਸੇਮ ਡਾਲੀਆ। ਪਾਣੀ ਸਰ ਪਹਿਲਾਂ ਤਾਂ ਕਾਫੀ ਪਾਣੀ ਦੇ ਨਾਲ ਦਿੱਕਤ ਹੁੰਦੀ ਸੀਗੀ, ਕਿਉਂ ਪਾਣੀ ਨਿਕਲਦਾ ਹੀ ਨਹੀਂ ਸੀ ਤਿੰਨ ਤਿੰਨ ਚਾਰ ਚਾਰ ਦਿਨ।
ਹੂੰ। ਹੂੰ
ਸਾਡੀਆਂ ਦੁਕਾਨਦਾਰੀਆਂ ਬਹੁਤ ਪ੍ਰਭਾਵਿਤ ਹੋ ਰਹੀਆਂ ਸੀਗੀਆਂ, ਪਰ ਹੁਣ ਕੁਝ ਦਿਨਾਂ ਤੋਂ ਰਾਹਤ ਦਾ ਕੰਮ ਹੈਗਾ, ਜੋ ਅਸੀਂ ਧੰਨਵਾਦੀ ਹਾਂ ਡਿੰਪੀ ਢਿੱਲੋਂ ਜੀ ਦੇ ਵੀ ਜਿਨ੍ਹਾਂ ਨੇ ਹੁਣ ਆਹ ਪਾਣੀ ਦਾ ਮਸਲਾ ਹੱਲ ਕੀਤਾ ਹੈ, ਕਿਉਂ ਹੁਣ ਦੋ ਤਿੰਨ ਦਿਨ ਹੋ ਗਏ ਬਾਰਿਸ਼ ਇੰਨੀ ਹੋ ਰਹੀ ਹੈ, ਪਰ ਪਾਣੀ ਹੁਣ ਰੁਕ ਨਹੀਂ ਰਿਹਾ ਹੈਗਾ।
ਹੂੰ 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 ਹੂੰ
ਪਾਣੀ ਦੀ ਸਪਲਾਈ ਚੱਲ ਰਹੀ ਹੈਗੀ ਹੈ ਵੀ ਪਾਣੀ ਵੀ ਹੁਣ ਸਾਨੂੰ ਵੀ ਪਾਣੀ ਦੀ ਕੋਈ ਦਿੱਕਤ ਨਹੀਂ ਗੀ।
ਹੂੰ
ਪਾਣੀ ਸਾਈਡਾਂ ਤੇ ਵੀ ਘੱਟ ਹੈਗਾ ਤੇ ਬਾਜ਼ਾਰ ਦੇ ਵਿੱਚ ਵੀ ਕਾਫੀ ਘੱਟ ਪਾਣੀ ਹੈਗਾ।
ਹੂੰ। ਪਹਿਲਾਂ ਕਿੰਨੇ ਕਿੰਨੇ ਦਿਨ ਨਹੀਂ ਨਿਕਲਦਾ ਸੀਗਾ ਜੀ?
ਪਾਣੀ ਜੀ ਪਹਿਲਾਂ ਤਾਂ ਤਿੰਨ ਤਿੰਨ ਚਾਰ ਚਾਰ ਦਿਨ ਬਹੁਤ ਜਦੋਜਹਿਦ ਹੁੰਦੀ ਸੀ ਸਾਡੇ ਨਾਲ ਵੀ ਬਹੁਤ ਬੁਰਾ ਹਾਲ ਹੁੰਦਾ ਸੀ ਦੁਕਾਨਦਾਰੀਆਂ, ਸਮਾਨ ਕਾਫੀ ਖਰਾਬ ਹੁੰਦਾ ਸੀ ਜੀ।
ਹੂੰ ਕੋਈ ਸਮਾਨ ਵਗੈਰਾ ਵੀ ਖਰਾਬ ਹੋ ਜਾਂਦਾ ਸੀ ਤੁਹਾਡਾ?
ਹੁਣ ਸਾਡਾ ਫਰੂਟ ਦਾ ਕੰਮ ਹੈ ਜੀ, ਕਿਉਂ ਹੁਣ ਦੁਕਾਨਾਂ ਨਾ ਖੁੱਲ੍ਹਣਗੀਆਂ ਤਾਂ ਸਮਾਨ ਖਰਾਬ ਹੋਣਾ ਹੀ ਹੋਣਾ ਹੈ ਜੀ, ਤੇ ਇਸ ਕਰਕੇ ਨੁਕਸਾਨ ਹੁਣ ਪਹਿਲਾਂ ਨਾਲੋਂ ਕਾਫੀ ਰਾਹਤ ਹੈ।
ਹੂੰ ਹੂੰ ਕਿੰਨੀ ਕੁ ਰਾਹਤ ਮਹਿਸੂਸ ਕਰਦੇ ਹੋ ਤੁਸੀਂ? ਹੂੰ ਧੰਨਵਾਦ ਕਰਦੇ ਹੋ
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ
ਢਿੱਲੋਂ ਸਾਹਿਬ ਦਾ ਜੀ?
ਢਿੱਲੋਂ ਸਾਹਿਬ ਦਾ ਜੀ, ਬਹੁਤ ਬਹੁਤ ਧੰਨਵਾਦ।